ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਜੁਗ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਕ ਰਸਨਾ ਤੋਂ ਉਚਾਰਨ ਕੀਤੀ ਬਾਣੀ ਰਾਗ ਮਾਰੂ ਦੇ ਅੰਦਰ ਆਪਾਂ ਇਹਦੀ ਵਿਚਾਰ ਸਰਵਣ ਕਰ ਰਹੇ ਹਾਂ। ਮਾਰੂ ਮਹੱਲਾ ਪਹਿਲਾ। ਅੱਜ ਦਾ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1010 ਤੇ ਸੁਭਾਇਮਾਨ ਹੈ। ਸ਼ਬਦ ਦੀ ਪਹਿਲੀ ਪੌੜੀ ਹੈ, ਸਾਚੀ ਕਾਰ ਕਮਾਵਣੀ ਹੋਰ ਲਾਲਚ ਬਾਦ। ਇਹ ਮਨ ਸਾਚੈ ਮੋਹਿਆ ਜਿਹਵਾ ਸੱਚ ਸਾਧ। ਬਿਨ ਨਾਵੈ ਕੋ ਰਸ ਨਹੀਂ ਹੋਰ ਚੱਲੈ ਬਿਖਲਾਦ। ਐਸਾ ਲਾਲਾ ਮੇਰੇ ਲਾਲ ਕੋ ਸੁਣ ਖਸਮ ਹਮਾਰੇ। ਜਿਉ ਫਰਮਾਵੈ ਤਿਉ ਚੱਲੋ ਸੱਚ ਲਾਲ ਪਿਆਰੇ। ਰਹਾਉ। ਅਨਦਿਨ ਲਾਲੇ ਚਾਕਰੀ ਗੋਲੇ ਸਿਰ ਮੀਰਾ। ਗੁਰਬਚਨੀ ਮਨ ਵੇਚਿਆ ਸ਼ਬਦ ਮਨ ਧੀਰਾ। ਗੁਰ ਪੂਰੇ ਸ਼ਾਬਾਸ਼ ਹੈ ਕਾਟੈ ਮਨ ਪੀਰਾ। ਦੋ ਪੌੜੀਆਂ ਤੱਕ ਆਪ ਜੀ ਨੇ ਮੂਲ ਪਾਠ ਸਰਵਣ ਕੀਤਾ ਹੈ। ਸ਼ਬਦ ਦੇ ਕੇਂਦਰੀ ਭਾਵ ਵਿੱਚ ਸਤਿਗੁਰੂ ਕਹਿ ਰਹੇ ਨੇ, ਐਸਾ ਲਾਲਾ ਮੇਰੇ ਲਾਲ ਕੋ ਸੁਣ ਖਸਮ ਹਮਾਰੇ। ਲਾਲਾ ਦਾ ਅਰਥ ਪਹਿਲੋਂ ਵੀ ਬੜੀ ਵਾਰ ਆਇਆ, ਗੁਲਾਮ, ਸੇਵਕ। ਲਾਲ ਕਾ, ਲਾਲ ਦਾ, ਪਿਆਰੇ ਪ੍ਰਭੂ ਦਾ।
ਖਸਮ ਪਰਮਾਤਮਾ ਨੂੰ ਕਹਿੰਦੇ ਨੇ, ਹੇ ਪ੍ਰਭੂ, ਕਿ ਜਿਵੇਂ ਤੂੰ ਮੈਨੂੰ ਚਲਾਨਾ ਹੈ, ਜਿਹੜੇ ਪਾਸੇ ਤੂੰ ਮੈਨੂੰ ਲਾਨਾ, ਮੈਂ ਉਸੇ ਪਾਸੇ ਤੁਰਦਾ ਹਾਂ, ਮੈਂ ਉਵੇਂ ਹੀ ਚੱਲਦਾ, ਮੇਰੇ ਆਪਣੇ ਹੱਥ ਵਿੱਚ ਕੁਝ ਨਹੀਂ। ਸਮੁੱਚੀ ਦੁਨੀਆ ਦੇ ਲੋਕਾਂ ਨੂੰ ਬਾਬੇ ਨਾਨਕ ਨੇ ਆਪਣੇ 10 ਜਾਮੇ ਧਾਰਨ ਕਰਕੇ ਇੱਕ ਉਪਦੇਸ਼ ਕੀਤਾ ਕਿ ਤੂੰ ਹਰ ਪੱਖ ਤੋਂ ਖੁਸ਼, ਆਨੰਦ ਤੇ ਸੁਖੀ ਰਹਿਣਾ ਚਾਹੁੰਦਾ ਹੈ, ਫਿਰ ਆਪਣੀ ਜ਼ਿੰਦਗੀ ਦੀ ਡੋਰੀ ਉਸ ਪਰਮੇਸ਼ਰ ਦੇ ਹੱਥ ਵਿੱਚ ਦੇ, ਜਾਂ ਆਪਣੇ ਮਾਲਕ ਦੇ ਸਾਹਮਣੇ ਹੱਥ ਜੋੜ ਕੇ ਕਹਿ ਦੇ ਵੀ ਮੇਰੇ ਪੱਲੇ ਕੁਝ ਵੀ ਨਹੀਂ, ਮੈਂ ਕੁਝ ਨਹੀਂ ਕਰ ਸਕਦਾ, ਤੂੰ ਇਹਨੂੰ ਚਲਾ। ਇਹ ਇਹੀ ਅਰਦਾਸ ਹੈ ਕਿ ਮੈਂ ਤਾਣ ਦੀ ਮਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਕਿ ਮੈਂ ਜਾਵਾਂ ਕਿਹਦੇ ਕੋਲ, ਹੋਰ ਮੇਰਾ ਹੈ ਹੀ ਨਹੀਂ ਥਾਂ ਕੋਈ। ਜਦੋਂ ਨਿਮਾਣਾ ਬਣਦਾ ਹੈਗਾ, ਨਿਤਾਣਾ ਬਣਦਾ ਹੈਗਾ, ਨੇ ਆਸਰਾ ਬਣਦਾ ਹੈਗਾ, ਨੇ ਓਟਾ ਬਣਦਾ ਹੈਗਾ, ਫਿਰ ਮਾਲਕ ਨੇ ਆਸਰਿਆਂ ਦਾ ਆਸਰਾ ਬਣਦਾ ਹੈ, ਨਿਓਟਿਆਂ ਦੀ ਓਟ ਬਣਦਾ ਹੈ, ਨਿਤਾਣਿਆਂ ਦਾ ਤਾਣ ਬਣਦਾ ਹੈ, ਨਿਮਾਣਿਆਂ ਦਾ ਮਾਣ ਬਣਦਾ ਹੈ, ਉਹਨੇ ਧਰਿਆਂ ਦੀ ਧਿਰ ਬਣ ਜਾਂਦਾ। ਪਰ ਸਤਿਗੁਰੂ ਰਾਮਦਾਸ ਸਾਹਿਬ ਜੀ ਕਹਿਣ ਲੱਗੇ, ਇਹਨੇ ਤੇ ਆਪਣੇ ਸਾਥੀ ਬਣਾਏ ਹੋਏ ਨੇ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਇਸ ਸ਼ਬਦ ਦੇ ਵਿੱਚ ਰਾਜਿਆਂ ਨਾਲ, ਚੌਧਰੀਆਂ ਨਾਲ ਜਿਵੇਂ ਸਾਡਾ ਸੰਬੰਧ ਜੁੜਦਾ ਹੈ, ਸਾਡੀ ਜਾਣ ਪਛਾਣ ਹੈ, ਉਹ ਸਾਰੇ ਸੰਬੰਧਾਂ ਨੂੰ ਬਿਆਨ ਕੀਤਾ ਵੀ ਇਹ ਤੇ ਮਾਣ ਕਰੀ ਜਾ ਰਿਹਾ, ਇਹ ਤੇ ਹੰਕਾਰੀ ਬਣਿਆ ਹੋਇਆ। ਸਭ ਆਖਿਆ ਮਾਣ ਨਾ ਕਰ, ਜਾਂ ਕਹਿ ਦੇ ਆਪਣੇ ਮਾਲਕ ਦੇ ਸਾਹਮਣੇ ਹੱਥ ਜੋੜ ਕੇ ਵੀ ਹੇ ਮੇਰੇ ਖਸਮ, ਐਸਾ ਲਾਲਾ ਮੇਰੇ ਲਾਲ ਕੋ ਸੁਣ ਖਸਮ ਹਮਾਰੇ, ਤੂੰ ਸੁਣ ਮੇਰੀ ਗੱਲ, ਮੇਰੀ ਅਰਦਾਸ, ਮੇਰੀ ਬੇਨਤੀ। ਮੈਂ ਤੇ ਆਪਣੇ ਲਾਲ ਦਾ, ਮੈਂ ਤੇ ਆਪਣੇ ਪਰਮੇਸ਼ਰ ਦਾ, ਪ੍ਰਭੂ ਦਾ ਐਸਾ ਗੁਲਾਮ ਸੇਵਕ ਹਾਂ ਜਿਵੇਂ ਉਹ ਹੁਕਮ ਕਰਦਾ ਹੈ, ਜਿਉਂ ਫਰਮਾਵੈ ਤਿਉਂ ਚੱਲਾਂ, ਸੱਚ ਲਾਲ ਪਿਆਰੇ ਉਸੇ ਤਰ੍ਹਾਂ ਮੈਂ ਚੱਲਦਾ ਹਾਂ, ਕਿਉਂਕਿ ਮੈਨੂੰ ਸਮਝ ਆ ਗਈ ਤੇਰੇ ਨਾਲ ਜੁੜ ਕੇ, ਮੇਰੀ ਜ਼ਿੰਦਗੀ 'ਚ ਤੂੰ ਮੈਨੂੰ ਗਿਆਨ ਦੇ ਦਿੱਤਾ ਕਿ ਮਾਲਕਾ ਤੂੰ ਹੀ ਸਾਰਾ ਕੁਝ ਕਰ ਰਿਹਾ।
ਵੀ ਕਈ ਵਾਰੀ ਪਰਿਵਾਰ 'ਚ ਭੁਲੇਖਾ ਪੈ ਜਾਂਦਾ ਹੈ ਕਿ ਮੈਂ ਪਾਲ ਰਿਹਾ। ਗੁਰਬਾਣੀ ਕਹਿੰਦੀ ਨਹੀਂ, ਤੂੰ ਤੇ ਇੱਕ ਜਰੀਆ ਹੈ, ਪਰਮੇਸ਼ਰ ਨੇ ਤੈਨੂੰ ਆਗੂ ਬਣਾ ਕੇ ਭੇਜਿਆ ਇਸ ਟੱਬਰ ਦਾ। ਤਰੀਕਾ ਤੇ ਉਹ ਦੱਸ ਰਿਹਾ, ਤੇਰੀ ਜ਼ਿੰਦਗੀ ਨੂੰ ਵੀ ਉਹ ਚਲਾ ਰਿਹਾ। ਪ੍ਰਭ ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਸਤਿਗੁਰਾਂ ਆਖਿਆ ਜਿਹੜਾ ਕੁਝ ਤੂੰ ਕਰਾਉਂਦਾ ਹੈ ਉਹੀ ਇਹ ਕਰਦੇ ਨੇ, ਜੋ ਕਰਾਵੈ ਸੋ ਕਰਨਾ, ਨਾਨਕ ਦਾਸ ਤੇਰੀ ਸ਼ਰਣਾ। ਜਿਉ ਫਰਮਾਵੈ ਤਿਉ ਚੱਲਾਂ, ਸੱਚ ਲਾਲ ਪਿਆਰੇ। ਹੇ ਮੇਰੇ ਪਿਆਰੇ, ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਪਰਮੇਸ਼ਰ, ਜਿਵੇਂ ਤੂੰ ਮੈਨੂੰ ਚਲਾਉਣਾ ਹੈ ਇਸੇ ਤਰ੍ਹਾਂ ਮੈਂ ਤੇਰੇ ਵੱਲੋਂ ਦੱਸੇ ਜੀਵਨ ਪੰਧ ਵਿੱਚ, ਮਾਰਗ ਵਿੱਚ ਤੁਰਨਾ, ਉਸੇ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਜਿਉਂ ਰਿਹਾ। ਪਹਿਲੀ ਪੌੜੀ ਸਤਿਗੁਰਾਂ ਰਹਿਮ ਕੀਤਾ, ਸਾਚੀ ਕਾਰ ਕਮਾਵਣੀ ਹੋਰ ਲਾਲਚ ਬਾਦ। ਪ੍ਰਭੂ ਮਾਲਕ ਦਾ ਗੁਲਾਮ ਬਣ ਕੇ ਸਦਾ ਥਿਰ ਪ੍ਰਭੂ ਦੀ ਭਗਤੀ ਦੀ ਕਾਰ ਕਰਦਾ ਹੈ। ਨਾਮ ਸਿਮਰਨ ਤੋਂ ਬਿਨਾਂ ਬਾਕੀ ਦੇ ਸਾਰੇ ਜਿਹੜੇ ਕੰਮ ਨੇ ਉਹਨੂੰ ਲਾਲਚ ਤੇ ਵਿਅਰਥ ਦਿਸਦੇ ਨੇ। ਨਾਮ ਸਿਮਰਨ ਤੋਂ ਬਿਨਾਂ ਜੀ ਇੱਕ ਪੰਕਤੀ ਅਸੀਂ ਰੋਜ਼ ਪੜ੍ਹਦੇ ਹਾਂ ਜਿਹੜੀ ਸਾਨੂੰ ਸੁਨੇਹਾ ਦਿੰਦੀ ਹੈ। ਇਹ ਨਹੀਂ ਵੀ ਕੰਮ ਨਹੀਂ ਕਰਨੇ, ਦਸਾਂ ਨੌਆਂ ਦੀ ਕਿਰਤ ਬਾਬਾ ਆਪ ਕਰਦਾ ਹੈ। ਆਪਣੇ ਅਖੀਰਲੇ ਸਮੇਂ 'ਚ ਆਯੂ ਦੇ 'ਚ ਬਾਬਾ ਹਲ ਵਾਹੁੰਦਾ ਹੈ। ਜਦੋਂ ਲੋਕ ਆਰਾਮ ਨਾਲ ਬਹਿੰਦੇ ਨੇ, ਜਿਹੜੇ ਕਹਿੰਦੇ ਨੇ ਅਸੀਂ ਵਿਹਲੇ ਹੋ ਗਏ ਜੀ, ਹੁਣ ਆਪਾਂ ਕੁਝ ਨਹੀਂ ਕਰਨਾ, ਫਰੀ ਹੋ ਗਏ। ਬਾਬਾ ਕਹਿੰਦਾ ਨਹੀਂ, ਫਰੀ ਨਹੀਂ, ਕੰਮ ਤੇ ਕਰਨਾ ਪਏਗਾ, ਦਸਾਂ ਨੌਵਾਂ ਦੀ ਕਾਰ ਤੇ ਕਰਨੀ ਪਏਗੀ। ਬਾਬੇ ਨੇ ਕਰਤਾਰਪੁਰ ਸਾਹਿਬ ਦੀ ਧਰਤੀ 'ਤੇ ਆ ਕੇ ਡੇਰਾ ਲਾਇਆ, ਹਲ ਝੋਲਿਆ ਮਾਲਕ ਨੇ ਕਿ ਇਹ ਕੰਮ ਤੇ ਸਿਖਾਉਣਾ ਹੈ ਤੁਹਾਨੂੰ, ਸਿਖਾਇਆ ਮੈਂ, ਤੁਸੀਂ ਪਹਿਲਾ ਕਰਮ ਹੈ ਤੁਹਾਡਾ ਨਾਮ ਜਪਣਾ। ਇਹ ਤਿੰਨ ਗੁਣ ਸਤਿਗੁਰਾਂ ਦਿੱਤੇ ਵੀ ਤੁਸੀਂ ਇਸ ਤਰ੍ਹਾਂ ਕਰਨਾ, ਕਿਰਤ ਕਰਨੀ ਧਰਮ ਦੀ ਤੇ ਸਾਰਿਆਂ ਤੋਂ ਵੱਧ ਤਰਜੀਹ ਦੇਣੀ ਨਾਮ ਨੂੰ। ਕਿਰਤ ਕਰੋ, ਨਾਮ ਜਪੋ ਤੇ ਇਕੱਲੇ ਨਾ ਛਕਿਓ, ਵੰਡ ਛਕੋ। ਆਪਣੀ ਦਸਾਂ ਨੌਵਾਂ ਦੀ ਕਾਰ ਦੇ ਵਿੱਚੋਂ ਕੱਢੇ ਹੋਏ ਦਸਵੰਧ ਦੇ ਨਾਲ ਲੋਕਾਂ ਦਾ ਭਲਾ ਕਰਨਾ। ਪਰ ਸਾਡੀ ਦੌੜ ਗੁਰੂ ਘਰ ਤੱਕ ਸੀ, ਧਾਰਮਿਕ ਸਥਾਨਾਂ ਤੱਕ ਸੀ, ਬਸ ਵੀ ਥੋੜ੍ਹਾ ਬਹੁਤ ਅੱਜ ਦੇਣਾ ਹੈ ਤੇ ਗੁਰਦੁਆਰੇ, ਮੰਦਰ, ਮਸਜਿਦ ਦੇ ਦਿਓ, ਇਹ ਤੋਂ ਬਾਅਦ ਆਪਾਂ ਨਹੀਂ ਜਾਣਾ। ਆਪਾਂ ਕਿਸੇ ਗਰੀਬ ਦੀ ਬਾਂਹ ਨਹੀਂ ਫੜਨੀ, ਆਪਾਂ ਕਿਸੇ ਪੜ੍ਹਾਈ ਤੋਂ ਜਿਹੜਾ ਨਹੀਂ ਕਰ ਸਕਦਾ, ਪੜ੍ਹਾਈ ਤੋਂ ਵਿਰਵੇ ਰਹਿ ਚੁੱਕੇ ਬੱਚੇ ਨੂੰ ਨਹੀਂ ਪੁੱਛਣਾ ਵੀ ਤੂੰ ਕਿਉਂ ਛੱਡੀ ਪੜ੍ਹਾਈ, ਕਿਉਂ ਤੂੰ ਇਸ ਉਮਰਾਂ ਦੇ ਵਿੱਚ ਇਹਨਾਂ ਦੁਕਾਨਾਂ 'ਤੇ ਠੋਕਰਾਂ ਖਾਂਦਾ। ਆ ਅਸੀਂ 10 ਜਣੇ ਰਲ ਕੇ ਤੇਰਾ ਖਰਚਾ ਦਿਆਂਗੇ ਵੀ ਤੂੰ ਚੰਗਾ ਮੁਰਾਦ ਹਾਸਲ ਕਰ, ਪੜ੍ਹਾਈ ਕਰ, ਇਹ ਕੰਮ ਤੇ ਜਦੋਂ ਮਰਜ਼ੀ ਕਰਨੇ।
ਸਮਾਂ ਬੜਾ ਭਿਆਨਕ ਹੈ, ਇਹਨੂੰ ਤਾਂ ਕਲਯੁਗ ਆਖਿਆ ਹੈ। ਚੰਗੇ ਭਲੇ ਪਰਿਵਾਰ ਤੋਂ ਆਪਣੀ ਰੋਟੀ ਦਾ ਖਰਚਾ ਜਿਹੜਾ ਹੈ ਉਹ ਉਹਨੂੰ ਚਲਾਉਣਾ ਔਖਾ ਹੋ ਚੁੱਕਾ ਹੈ, ਮਹਿੰਗਾਈ ਇੰਨੀ ਹੋ ਚੁੱਕੀ ਹੈ। ਇਸ ਮਹਿੰਗੇ ਯੁੱਗ ਦੇ ਵਿੱਚ ਆਪਣੇ ਪਰਿਵਾਰ ਨੂੰ ਨਾ ਪਾਲਣ ਕਰਕੇ ਖਬਰਾਂ ਆ ਰਹੀਆਂ ਨੇ ਕਿ ਫਲਾਣੇ ਥਾਂ 'ਤੇ ਫਲਾਣਾ ਖੁਦਕੁਸ਼ੀ ਕਰ ਗਿਆ, ਇੰਨਾ ਕਰਜ਼ਾ ਚੜ੍ਹ ਗਿਆ, ਆਹ ਹੋ ਗਿਆ, ਉਹ ਹੋ ਗਿਆ। ਇਹਦਾ ਇੱਕੋ ਹੀ ਕਾਰਨ ਸੀ ਵੀ ਨਹੀਂ ਸੰਭਾਲ ਰਿਹਾ ਵਿਅਕਤੀ ਆਪਣੇ ਪਰਿਵਾਰ ਨੂੰ, ਉਹਦੀ ਮਜਬੂਰੀ ਬਣ ਗਈ। ਅਸੀਂ ਰੀਸੋ ਰੀਸੀ ਆਪਣੇ ਖਰਚੇ ਤੇ ਉਸੇ ਤਰ੍ਹਾਂ ਕੀਤੇ ਜਿਵੇਂ ਆਮ ਅਮੀਰ ਲੋਕ ਕਰ ਰਹੇ ਸਨ, ਪਰ ਸਾਡੇ ਕੋਲ ਇੰਨੀ ਵਿੱਤ ਨਹੀਂ ਸੀ। ਇਹੀ ਕਾਰਨ ਹੈ ਵੀ ਕਰਜ਼ੇ ਦੀ ਪੰਡ ਭਾਰੀ ਹੁੰਦੀ ਗਈ। ਇੱਕ ਦਿਨ ਕਈ ਪਰਿਵਾਰਾਂ ਸਮੇਤ ਹੀ ਜਿੰਦਾ ਸਮਾਪਤ ਕਰ ਲੈਂਦੇ ਨੇ ਵੀ ਚਲੋ ਆਪਾਂ ਜੀਵਨ ਲੀਲਾ ਹੀ ਖਤਮ ਕਰ ਲਓ, ਹਾਰ ਗਏ ਜ਼ਿੰਦਗੀ ਦੀ ਜੰਗ। ਜ਼ਿੰਦਗੀ ਇੱਕ ਲੜਾਈ ਹੈ ਤੇ ਇਸ ਜੀਵਨ ਦੇ ਵਿੱਚ, ਇਸ ਜੀਵਨ ਪੰਧ ਦੇ ਵਿੱਚ ਤੂੰ ਜੰਗ ਕਰ ਰਿਹਾ ਇੱਕ। ਤੇ ਸਤਿਗੁਰ ਆਖਿਆ ਜੰਗ ਸਾਰਿਆਂ ਤੋਂ ਵੱਡੀ ਤੇਰੀ ਆਪਣੇ ਮਨ ਨਾਲ ਹੈ, ਪਰਿਵਾਰ ਨੂੰ ਪਾਲਣ ਲਈ ਵੀ ਤੇ ਰੱਬ ਦੇ ਨੇੜੇ ਹੋਣ ਵਾਸਤੇ ਵੀ। ਤੂੰ ਹਮੇਸ਼ਾ ਮਨ ਰੂਪੀ ਘੋੜੇ 'ਤੇ ਸਵਾਰ ਹੋ ਕੇ ਮਨ ਨੂੰ ਆਪਣੇ ਤਰੀਕੇ ਨਾਲ ਚਲਾਉਣਾ ਹੈ, ਮਨ ਦੇ ਆਖੇ ਨਹੀਂ ਲੱਗਣਾ। ਮਨ ਨੂੰ ਕਹਿਣਾ ਤੂੰ ਮੇਰੀ ਗੱਲ ਮੰਨ, ਮੇਰੇ ਗੁਰੂ ਦੀ ਮੰਨ, ਬਸ ਫਿਰ ਤਾਂ ਗੱਲ ਬਣੇਗੀ। ਫਿਰ ਸਾਰੇ ਥਾਵਾਂ 'ਤੇ ਗੁਰੂ ਸਹਾਇਤਾ ਕਰੇਗਾ। ਸਤਿਗੁਰ ਆਖਿਆ ਜਿਹੜਾ ਮਾਲਕ ਪ੍ਰਭੂ ਦਾ ਗੁਲਾਮ ਬਣ ਜਾਂਦਾ ਹੈ, ਜਿਹੜਾ ਆਪਣੀ ਜ਼ਿੰਦਗੀ ਦੀ ਡੋਰੀ ਰੱਬ ਦੇ ਹੱਥ ਦੇ ਦਿੰਦਾ ਹੈ, ਉਹ ਪ੍ਰਭੂ ਦੀ ਭਗਤੀ ਦੀ ਕਾਰ ਕਰਦਾ ਹੈ, ਸਾਚੀ ਕਾਰ। ਸੱਚੀ ਕਾਰ ਕੀ ਹੈ? ਨਾਮ ਜਪਣਾ, ਸੇਵਾ ਕਰਨੀ, ਸਿਮਰਨ ਕਰਨਾ। ਤੇ ਉੱਥੇ ਸਤਿਗੁਰਾਂ ਇੱਕ ਸੁਨੇਹਾ ਰੋਜ਼ ਦਿੱਤਾ, ਉਹ ਵੀ ਪਹਿਲੇ ਪਾਤਸ਼ਾਹ ਦਾ ਸ਼ਬਦ ਹੈ ਜੀ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਲ ਕੇਵਲ ਨਾਮ ਆਧਾਰ। ਸਾਡੇ ਅੰਦਰ ਅੱਤ ਦਾ ਕ੍ਰੋਧ, ਕਾਮ, ਲੋਭ, ਮੋਹ, ਹੰਕਾਰ ਠਾਠਾਂ ਮਾਰਦਾ। ਕਿਉਂ? ਕਿਉਂਕਿ ਨਾਮ ਜਪਿਆ ਨਹੀਂ ਜਾਂਦਾ ਸਾਡੇ ਤੋਂ। ਜੇ ਨਾਮ ਨਹੀਂ ਜਪਿਆ ਤਾਂ ਦੂਜੇ ਕੰਮ ਵਿਅਰਥ ਨੇ, ਕੰਮ ਤੇ ਕਰਨੇ ਨੇ। ਸਤਿਗੁਰ ਆਖਿਆ, ਸਾਹਿਬਾਂ ਆਖਿਆ ਜਿਹੜੇ ਕੰਮ ਲਈ ਭੇਜਿਆ ਸੀ ਤੈਨੂੰ, ਤੂੰ ਬਾਕੀ ਸਾਰੇ ਪ੍ਰਬੰਧ ਕਰੀ ਜਾਂਦਾ, ਬੱਚਿਆਂ ਨੂੰ ਜਨਮ ਵੀ ਦੇ ਲਿਆ, ਪੜ੍ਹਾ ਵੀ ਲਿਆ, ਨੌਕਰੀ 'ਤੇ ਵੀ ਲਵਾ ਲਿਆ, ਫਿਰ ਵਿਆਹ ਸ਼ਾਦੀਆਂ ਵੀ ਕਰ ਲਏ। ਹੁਣ ਲਾਲਸਾ ਲਾ ਕੇ ਬੈਠਾ ਵੀ ਪੁੱਤਰ ਦੇ ਘਰ ਔਲਾਦ ਹੋਵੇ, ਔਲਾਦ ਹੋ ਗਈ, ਫਿਰ ਇੱਛਾ ਪੈਦਾ ਹੋ ਗਈ ਵੀ ਪੋਤਰੇ ਪੋਤਰੀ ਦਾ ਵਿਆਹ ਵੀ ਵੇਖ ਕੇ ਜਾਵਾਂ, ਅਜੇ ਨਾਲ ਜਾਈ ਮੈਨੂੰ, ਅਜੇ ਮੈਂ ਬੈਠੇ ਰਹਿਣਾ, ਅਜੇ ਮੈਨੂੰ ਜਿਉਂਦਾ ਰੱਖ।
ਤੇ ਕਈ ਵੱਡੇ ਭਾਗਾਂ ਵਾਲੇ ਰੱਬ ਇੰਨੀ ਆਯੂ ਦੇ ਦਿੰਦਾ, ਉਹ ਸਾਰੇ ਸੁੱਖ ਵੇਂਹਦੇ ਨੇ। ਪੋਤਰੇ ਪੋਤਰੀਆਂ ਦੀ ਔਲਾਦ ਨੂੰ ਵੀ ਉਹ ਪੜਪੋਤਰੇ ਵਾਲਿਆਂ ਵੀ ਬਣ ਜਾਂਦੇ ਨੇ, ਦੋਹਤਰੇ ਦੋਹਤਰੀਆਂ ਵਾਲੇ ਬਣ ਜਾਂਦੇ ਨੇ, ਨਾਨੇ ਪੜਦਾਨੇ, ਦਾਦੇ ਪੜਦਾਦੇ ਬਣ ਕੇ ਜ਼ਿੰਦਗੀ ਜਿਉਂਦੇ ਨੇ। ਪਰ ਸਤਿਗੁਰ ਆਖਿਆ, ਇੰਨੇ ਸੁੱਖ ਲੈ ਕੇ ਰੱਬ ਦੇ ਕੀਤੇ ਅਹਿਸਾਨ ਨੂੰ ਤੂੰ ਚੁਕਾ ਤੇ ਨਹੀਂ ਸਕਦਾ, ਪਰ ਉਹਦਾ ਚਿੰਤਨ ਤੇ ਕਰ, ਉਹਦੀ ਆਰਾਧਨਾ ਤੇ ਕਰ, ਉਹਨੂੰ ਚੇਤੇ ਤੇ ਕਰਿਆ ਕਰ। ਕੁਝ ਸਮਾਂ ਤੇ ਉਹਦੇ ਲਈ ਕੱਢ ਜਿਹਨੇ ਤੈਨੂੰ ਸੁੱਖ ਦਿੱਤੇ ਨੇ। ਕਿਸੇ ਦੇ ਨੇਤਰਾਂ ਦੀ ਨਿਗਾਹ ਠੀਕ ਨਹੀਂ, ਕਿਸੇ ਡਾਕਟਰ ਕੋਲ ਜਾਏ, ਉਹਨੇ ਐਨਕ ਲਾਈ, ਦਵਾਈ ਦਿੱਤੀ ਜਾਂ ਬਿਨਾਂ ਐਨਕ ਤੋਂ ਨਿਗਾਹ ਠੀਕ ਕਰ ਲਏ ਤੇ ਹਜ਼ਾਰਾਂ ਲੋਕਾਂ ਨੂੰ ਦੱਸਦਾ ਹੈ ਵੀ ਫਲਾਣਾ ਡਾਕਟਰ ਬੜਾ ਸਿਆਣਾ ਹੈ। ਹਾਲਾਂਕਿ ਉਹਨੇ ਧਨ ਲੈ ਕੇ ਕੀਤਾ ਸਾਰਾ ਕੁਝ, ਪਹਿਲੋਂ ਵੇਖਣ ਦੀ ਫੀਸ ਲਈ, ਫਿਰ ਦਵਾਈ ਦੇ ਪੈਸੇ ਲਏ, ਜੇ ਐਨਕ ਬਣਾਈ ਫਿਰ ਉਹਦੇ ਵੀ ਪੈਸੇ ਲਏ, ਪਰ ਇਹਨੇ ਡੌਂਡੀ ਪਿੱਟ ਦਿੱਤੀ, ਢੰਡੋਰਾ ਪਿੱਟ ਦਿੱਤਾ ਵੀ ਫਲਾਣੇ ਕੋਲ ਜਾਇਓ, ਉਹ ਬਹੁਤ ਵਧੀਆ ਦਵਾਈ ਦਿੰਦਾ ਹੈ। ਪਰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਬਾਬਤ ਇਹਨੇ ਕਦੇ ਕਿਸੇ ਕੋਲ ਸਿਫਤ ਨਹੀਂ ਕੀਤੀ ਵੀ ਇੱਥੇ ਆਇਓ, ਇੱਥੇ ਸਾਰਾ ਕੁਝ ਮਿਲ ਜਾਂਦਾ ਹੈ, ਇੱਥੋਂ ਕੋਈ ਖਾਲੀ ਨਹੀਂ ਜਾਂਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਖਿਆ ਸੀ, ਹਰ ਸਿੱਖ ਪ੍ਰਚਾਰਕ ਹੈ, ਸਾਨੂੰ ਦੂਜਿਆਂ ਦੇ ਕੋਲ ਆਪਣੇ ਗੁਰੂ ਦੀ ਸਿਫਤ ਦੱਸਣੀ ਪਏਗੀ ਵੀ ਉੱਥੇ ਜਾ ਕੇ ਤੁਹਾਨੂੰ ਆਹ ਕੁਝ ਪ੍ਰਾਪਤ ਹੁੰਦਾ ਹੈ। ਆਪਾਂ ਆਖਿਆ ਨਹੀਂ, ਜੇ ਆਪਾਂ ਨੂੰ ਮਿਲਿਆ ਆਪਾਂ ਦੱਸਣਾ ਹੀ ਨਹੀਂ। ਕਈਆਂ ਨੇ ਇਹੀ ਵਹਿਮ ਪਾਲ ਲਿਆ ਵੀ ਦੱਸਿਆ ਤੇ ਪ੍ਰਾਪਤੀ ਨਹੀਂ ਹੁੰਦੀ ਜੀ। ਮੈਂ ਫੋਨ ਤੇ ਇੱਕ ਵੇਖਿਆ ਵੀ ਇੱਕ ਸਿੰਘ ਕਹਿ ਰਿਹਾ, ਬੜਾ ਸਿਆਣਾ ਬਿਆਣਾ, ਵੀ ਜੇ ਤੁਹਾਡਾ ਰਸ ਆ ਗਿਆ ਨਾ ਤੁਹਾਨੂੰ, ਤੇ ਤੁਸੀਂ ਦੱਸ ਦਿੱਤਾ ਵੀ ਇੰਝ ਜਪ ਕੇ ਆਏ, ਫਿਰ ਤੁਹਾਡਾ ਰਸ ਤੇ ਗਵਾਚ ਜਾਣਾ। ਐਸਾ ਕੁਝ ਨਹੀਂ। ਇਹ ਤੇ ਇੱਕ ਵਾਰੀ ਰਸ ਆ ਜੇ ਤਾਜ ਜ਼ਿੰਦਗੀ ਨਹੀਂ ਗਵਾਚਦਾ ਹੈ, ਬਣਿਆ ਰਹਿੰਦਾ, ਸਦੀਵੀਂ ਬਣ ਜਾਂਦਾ। ਸਤਿਗੁਰਾਂ ਆਖਿਆ, ਹੋਰ ਜਿਹੜੇ ਕੰਮ ਨੇ ਮੈਨੂੰ ਵਿਅਰਥ ਲੱਗਦੇ ਨੇ, ਫਿਰ ਹੋਰ ਲਾਲਚ ਬਾਦ ਇਹ ਮਨ ਸਾਚੈ ਮੋਹਿਆ ਜਿਹਵਾ ਸੱਚ ਸਾਧ। ਸਦਾ ਥਿਰ ਪ੍ਰਭੂ ਨੇ ਆਪਣੇ ਸੇਵਕ ਦੇ ਮਨ ਨੂੰ ਪ੍ਰੇਮ ਦੇ ਵਸ ਵਿੱਚ ਕੀਤਾ ਹੋਇਆ ਹੈ। ਇਸ ਵਾਸਤੇ ਸੇਵਕ ਦੀ ਜੀਭ ਸਦਾ ਥਿਰ ਨਾਮ ਸਿਮਰਨ ਦੇ ਸਵਾਦ ਵਿੱਚ ਮਗਨ ਰਹਿੰਦੀ ਹੈ, ਹੋਰ ਪਾਸੇ ਜਾਂਦਾ ਹੀ ਨਹੀਂ। ਬਿਨ ਨਾਮੈ ਕੋ ਰਸ ਨਹੀਂ, ਹੋਰ ਚੱਲੈ ਬਿਖਲਾਲ। ਕਿਉਂਕਿ ਸੇਵਕ ਨੂੰ ਪਤਾ ਲੱਗ ਜਾਂਦਾ, ਵਿਸ਼ਵਾਸ ਬਣ ਜਾਂਦਾ ਵੀ ਨਾਮ ਤੋਂ ਬਿਨਾਂ ਹੋਰ ਕੋਈ ਇਦੋਂ ਵੱਡਾ ਰਸ ਨਹੀਂ। ਇਹ ਉਸ ਰਸ ਵਿੱਚ ਖਿੱਚੀ ਜਾਂਦੀ ਰਸਨਾ। ਮਨ ਫਿਰ ਆਵਾਜ਼ਾਂ ਦਿੰਦਾ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਸਾਡੇ ਮਨ ਨਹੀਂ ਆਵਾਜ਼ਾਂ ਮਾਰਦੇ। ਆਪਣਾ ਮਨ ਤੇ ਕਹਿੰਦਾ ਵੀ ਪ੍ਰਸ਼ਾਦਾ ਛਕ ਲਿਆ, ਹੁਣ 2 ਘੰਟੇ ਸੌਂ। ਸਾਰੀ ਰਾਤ ਵੀ ਸੁੱਤਾ ਰਿਹਾ। ਦਿਨੇ ਵੀ ਇਹਨੇ ਆਖਿਆ ਵੀ ਇੱਕ ਵਾਰੀ ਥੋੜ੍ਹਾ ਜਿਹਾ ਤੇ ਸੌਵਾਂ ਤਾਂ ਗੱਲ ਬਣਦੀ, ਨਹੀਂ ਤੇ ਮੈਥੋਂ ਤੇ ਚੱਲਦਾ ਹੀ ਨਹੀਂ ਕੰਮ ਮੇਰਾ। ਸਤਿਗੁਰਾਂ ਕਿਹਾ ਸਾਰੀ ਉਮਰ ਹੀ ਗਵਾ ਲਈ ਤੂੰ ਇਸ ਤਰ੍ਹਾਂ। ਕੱਲੀ ਰਾਤ ਨੂੰ ਸੌਵੇਂ ਤਾਂ ਵੀ ਅੱਧੀ ਸੌਂ ਕੇ ਬੀਤ ਗਈ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਕੌਡੀਆਂ ਦੇ ਭਾਅ ਗਵਾ ਰਿਹਾ।
ਪਰ ਅਜੇ ਵੀ ਚਾਹੁੰਦਾ ਹੈ ਕਿ ਖਾਧਾ ਪੀਤਾ ਤੇ ਆਰਾਮ ਕਰਾਂ। ਸਤਿਗੁਰਾਂ ਕਿਹਾ ਚਾਰੇ ਚੀਜ਼ਾਂ ਯਾਦ ਰੱਖੀ ਬੈਠਾ ਹੈ, ਖਾਣਾ, ਪੀਣਾ, ਹੱਸਣਾ, ਸੌਣਾ, ਬਸ ਇਹਦੋਂ ਅੱਗੇ ਵਧੇ ਹੀ ਨਹੀਂ। ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਸਾਹਿਬ ਆਖਿਆ ਬਿਨ ਨਾਮੈ ਕੋ ਰਸ ਨਹੀਂ, ਹੋਰ ਚੱਲੈ ਬਿਖਲਾਦ। ਸੇਵਕ ਨੂੰ ਰਿਸ਼ਤਾ ਬਣ ਜਾਂਦਾ, ਵਿਸ਼ਵਾਸ ਬਣ ਜਾਂਦਾ ਕਿ ਨਾਮ ਰਸ ਤੋਂ ਵਾਂਝੇ ਰਹਿਣ ਵਾਲੇ ਬੰਦੇ ਉਹ ਚੀਜ਼ ਇਕੱਠੀ ਕਰਕੇ ਲੈ ਜਾਂਦੇ ਨੇ ਜੋ ਆਤਮਿਕ ਜੀਵਨ ਦੀ ਜ਼ਹਿਰ ਹੈ। ਜਾਣਾ ਤੇ ਸਾਰਿਆਂ ਨੇ ਸੰਸਾਰ ਤੋਂ, ਨਾਮ ਧਨ ਨਹੀਂ ਇਕੱਠਾ ਕਰਦੇ, ਨਾਮ ਨੇ ਸਾਥ ਦੇਣਾ ਸੀ। ਅੱਗੇ ਸਾਹਿਬ ਕਹਿੰਦੇ ਨੇ, ਅਨਦਿਨ ਲਾਲੇ ਚਾਕਰੀ ਗੋਲੇ ਸਿਰ ਮੀਰਾ, ਗੁਰਬਚਨੀ ਮਨ ਵੇਚਿਆ ਸ਼ਬਦ ਮਨ ਧੀਰਾ। ਸੇਵਕ ਨੇ ਹਰ ਰੋਜ਼ ਹਰ ਵੇਲੇ ਪਰਮਾਤਮਾ ਦੀ ਭਗਤੀ ਦੀ ਸੇਵਾ ਸੰਭਾਲੀ ਹੋਈ ਹੈ। ਸੇਵਕ ਨੂੰ ਆਪਣੇ ਸਿਰ ਉੱਤੇ ਮਾਲਕ ਪ੍ਰਭੂ ਖੜਾ ਦਿਸਦਾ ਹੈ। ਸੇਵਕ ਨੇ ਆਪਣਾ ਮਨ ਗੁਰੂ ਦੇ ਚਰਨਾਂ ਵਿੱਚ ਵੇਚ ਦਿੱਤਾ ਹੈ ਜੀ। ਉਹ ਕਹਿੰਦਾ ਮੇਰਾ ਕੁਝ ਵੀ ਨਹੀਂ, ਮੈਂ ਤੇ ਤੈਨੂੰ ਸੌਂਪਿਆ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਵਾਲਿਓ, ਤੁਸੀਂ ਪੜ੍ਹਿਆ, ਤੁਹਾਡੇ ਗੁਰੂ ਪੰਜਵੇਂ ਪਾਤਸ਼ਾਹ ਨੇ ਤੁਹਾਨੂੰ ਆਖਿਆ ਵੀ ਜੇ ਤੂੰ ਮੈਥੋਂ ਸੁੱਖ ਲੈਣੇ ਨੇ, ਤੂੰ ਕਹਿੰਦਾ ਮੇਰੇ ਕੰਮ ਰਾਸ ਨਹੀਂ ਹੁੰਦੇ। ਸਤਿਗੁਰਾਂ ਆਖਿਆ ਆ ਮੇਰੇ ਕੋਲ ਆ, ਦੱਸਾਂ ਤੇਰੇ ਕੰਮ ਕਿਵੇਂ ਬਣਨਗੇ। ਆਪਾਂ ਤੇ ਅਰਦਾਸ ਕਰਾਈ ਨਾ ਭਾਈ ਸਾਹਿਬ ਤੋਂ, ਬੜੀਆਂ ਅੜਚਣਾ ਜੀ, ਪਾਠ ਕਰਨ ਵਾਲਿਆਂ ਨੂੰ ਵੀ ਆਖਿਆ ਵੀ ਸਹਿਜ ਪਾਠ ਵੀ ਕਰ ਲਿਆ ਜੀ, ਸੁਖਮਨੀਆਂ ਵੀ ਇੰਨੀਆਂ ਕਰ ਲਈਆਂ, ਗੱਲ ਤੇ ਬਣੀ ਨਹੀਂ। ਪਰ ਜਿਹੜੀ ਗੱਲ ਸਤਿਗੁਰਾਂ ਆਖਿਆ ਉਹ ਆਪਾਂ ਕੀਤੀ ਨਹੀਂ। ਸਾਹਿਬ ਆਖਿਆ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਉਹਦੇ ਕੰਮ ਰਾਸ ਹੋ ਜਾਂਦੇ ਨੇ, ਉਸ ਸੇਵਕ ਦੇ ਕੰਮ ਬਣਦੇ ਨੇ ਜਿਹੜਾ ਆਪਣਾ ਮਨ ਆਪਣੇ ਮਾਲਕ ਨੂੰ ਵੇਚ ਦਿੰਦਾ ਹੈ। ਤੇ ਮਾੜਾ ਮੋਟਾ ਨਹੀਂ ਵੇਚਣਾ, ਆਪਣੇ ਮਨ ਦੀ ਰਜਿਸਟਰੀ ਕਰਾ ਦੇ ਆਪਣੇ ਗੁਰੂ ਦੇ ਨਾਮ ਵੀ ਨਹੀਂ ਦਾਤਾ ਤੇਰਾ ਹੈ ਸਾਰਾ ਕੁਝ। ਤਾਂ ਤੇ ਭਾਈ ਦਇਆ ਰਾਮ ਜੀ ਕਹਿੰਦੇ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ, ਉਹਨਾਂ ਆਖਿਆ ਦਇਆ ਰਾਮ ਪਹਿਲੀ ਆਵਾਜ਼ ਤੇ ਨਹੀਂ ਉੱਠਿਆ, ਦੂਜੀ ਮਾਰੀ ਫਿਰ ਨਹੀਂ ਉੱਠਿਆ, ਤੀਜੀ ਤੇ ਕਿਉਂ ਉੱਠਿਆ, ਇੰਨਾ ਸਮਾਂ ਕਿਉਂ ਲਾਇਆ? ਕਹਿਣ ਲੱਗਾ ਪਾਤਸ਼ਾਹ ਤੁਸੀਂ ਆਵਾਜ਼ਾਂ ਮਾਰੀਆਂ ਨੇ ਛੇਤੀ ਛੇਤੀ, ਮੈਂ ਤੇ ਮਸ਼ਵਰਾ ਕਰਦਾ ਸਾਂ ਜਦੋਂ ਤੁਹਾਡੇ ਤੋਂ ਚਰਨ ਪਾਉਣ ਲਈ, ਪਹਿਲੋਂ ਚਰਨ ਪਾਉਣ ਲੈ ਕੇ ਸਿੱਖ ਬਣਾਏ ਜਾਂਦੇ ਸਨ ਜੀ ਅੰਮ੍ਰਿਤ ਦੀ ਸਾਜਣਾ ਤੋਂ। ਚਰਨ ਧੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਇਹ ਰਸਮ ਰਹੀ ਸੰਨ 1699 ਈਸਵੀ ਤੱਕ। ਵਿਸਾਖੀ ਦੇ ਦਿਨ ਤੋਂ ਪਹਿਲੋਂ ਪਹਿਲੋਂ ਇਸੇ ਤਰ੍ਹਾਂ ਸਿੱਖ ਸਾਜੇ ਜਾਂਦੇ ਸਨ। ਅੱਜ ਤੇ ਬੜਾ ਵੱਡਾ ਤਰਕ ਖੜਾ ਹੋ ਜਾਏਗਾ ਵੀ ਇਸ ਤਰ੍ਹਾਂ ਕਰਦਾ ਹੈ, ਪਰ ਇਸ ਤੋਂ ਪਹਿਲੋਂ ਗੁਰਬਾਣੀ ਤੇ ਭਾਈ ਗੁਰਦਾਸ ਦੀਆਂ ਵਾਰਾਂ ਨੇ, ਇਤਿਹਾਸ ਨੇ ਗਵਾਹੀ ਭਰੀ ਵੀ ਇਸ ਤਰ੍ਹਾਂ ਸਿੱਖ ਸਾਜੇ ਗਏ।
ਸਤਿਗੁਰਾਂ ਪੁੱਛਿਆ, ਇੰਨਾ ਸਮਾਂ ਤੀਜੀ ਆਵਾਜ਼ ਤੇ ਉੱਠੇ ਹੋ? ਕਹਿਣ ਲੱਗਾ, ਪਾਤਸ਼ਾਹ ਮਸ਼ਵਰਾ ਕਰਦਾ ਰਿਹਾ ਮਨ ਨਾਲ ਤੇ ਜਦੋਂ ਚਰਨ ਪਾਉਣ ਲਈ ਸੀ, ਮਨ ਤੇ ਤੁਹਾਨੂੰ ਉਦਣ ਹੀ ਦੇ ਦਿੱਤਾ ਹੈ, ਤਨ ਇਹ ਸਰੀਰ ਹੀ ਤੁਹਾਡਾ ਹੈ ਤੇ ਆਵਾਜ਼ ਕਾਹਦੇ ਦੀ? ਤੁਸੀਂ ਹੱਥ ਕਰਦੇ, ਉਂਗਲ ਇਸ਼ਾਰਾ ਕਰਦੇ ਵੀ ਆਹ ਦਇਆ ਰਾਮ ਸੀਸ ਚਾਹੀਦਾ ਤੇ ਦੇ ਦੇਣਾ ਸੀ। ਤੇ ਅੱਜ ਕਿਹੜਾ ਸਰੀਰ ਮੰਗ ਰਹੇ ਤੇ ਉਦਣ ਦਾ ਤੁਹਾਡਾ ਹੈ, ਤਾਂ ਥੋੜ੍ਹਾ ਜਿਹਾ ਸਮਾਂ ਲੱਗ ਗਿਆ। ਸਤਿਗੁਰਾਂ ਆਖਿਆ ਕੰਮ ਬਣ ਜਾਣਗੇ, ਪਰ ਪਹਿਲੋਂ ਤਹੱਈਆ ਤੇ ਕਰ, ਵੇਚ ਤੇ ਸਹੀ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਪਾਂ ਤੇ ਆਖਿਆ ਵੀ ਤੇਰਾ ਅਖੰਡ ਪਾਠ ਕਰਾਉਣਾ ਹੈ, ਬੱਚੇ ਦਾ ਵਿਆਹ ਰੱਖਿਆ, ਵਿੱਚ ਖਲੋਤਾ ਰਹੀਂ ਬਸ, ਭਾਵੇਂ ਥੱਕੇ ਭਾਵੇਂ ਨਾ, ਆਪਾਂ ਬਹੀਏ ਨਾ ਬਹੀਏ, ਬਾਣੀ ਸੁਣੀਏ ਨਾ ਬਣੀ ਸੁਣੀਏ, ਤੂੰ ਸਾਡੇ ਬੱਚੇ ਦੇ ਵਿਆਹ ਤੱਕ ਨਾਲ ਨਾਲ ਰਹਿਣਾ ਹੈ, ਤੈਨੂੰ ਥਕਾਵਟ ਨਹੀਂ ਹੁੰਦੀ। ਸ਼ਰਤ ਰੱਖੀ ਗੁਰੂ ਅੱਗੇ। ਸਤਿਗੁਰ ਆਖਿਆ ਨਹੀਂ ਇੰਜ ਨਾ ਕਰੀਂ, ਆਖੀਂ ਸੇਵਾ ਕਰਤ ਹੋਏ ਨਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸ਼ੁਕਰਾਨੇ ਦੇ ਕਰਾ, ਹਰ ਸਾਲ 6 ਮਹੀਨੇ ਹਰ ਸਿੱਖ ਦੇ ਘਰ ਚਰਨ ਪੈਣੇ ਚਾਹੀਦੇ ਨੇ। ਇਹ ਨਹੀਂ ਕਿ ਉਹ ਘੰਟਾ ਦਾ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਫਿਰ ਆਖਿਆ ਵੀ ਛੇਤੀ ਬਾਬਾ ਲੈ ਜਾਓ, ਆਪਾਂ ਸਾਰਾ ਕੰਮ ਕਰਨਾ, ਪਿੱਛੋਂ ਡੀਜੇ ਵੀ ਲਾਉਣਾ, ਸ਼ਰਾਬ ਵੀ ਵੰਡਣੀ ਆਪਾਂ। ਬਾਬੇ ਨੂੰ ਤੇ ਇਸ ਤਰ੍ਹਾਂ ਕਰਦੇ ਨੇ ਵੀ ਬਸ ਇਹ ਚਲਾ ਜਾਏ, ਅਰਦਾਸ ਹੋਣ ਤੋਂ ਬਾਅਦ ਫਟਾਫਟ ਇਕੱਠਾ ਕਰ ਦਿਓ ਸਾਰਾ ਸਾਜੋ ਸਮਾਨ। ਸਾਨੂੰ ਤੇ ਬੜੀ ਕਾਹਲ ਪੈਂਦੀ ਬਾਬੇ ਨੂੰ ਬਾਹਰ ਘੱਲਣ ਦੀ। ਉਹ ਤੇਰੇ ਚਿੱਤ ਵਿੱਚ ਕਾਹਲ ਪਾਏ ਮੇਰੇ ਸਿੱਖਾ, ਗੁਰੂ ਕਾ ਸਿੱਖ ਅਖਵਾਉਣ ਵਾਲਿਆ, ਵੀ ਮਾਲਕਾ ਮੇਰੇ ਘਰ 'ਚ ਬੈਠਾ ਲੈ, ਤੂੰ ਕਿਉਂ ਲੈ ਕੇ ਜਾ ਰਹੇ ਹੋ? ਮੈਨੂੰ ਬੜਾ ਮਾਣ ਹੋਇਆ, ਇੱਕ ਸਿੱਖ ਕਹਿੰਦਾ ਹੱਥ ਜੋੜ ਕੇ, ਸ੍ਰੀ ਸਹਿਜ ਪਾਠ ਕੀਤਾ, ਪਹਿਲਾਂ ਹੀ ਮਹੀਨਾ ਲਾਇਆ ਸੀ ਤੇ ਜਦੋਂ ਸਮਾਪਤੀ ਹੋਈ ਫਿਰ ਹੱਥ ਜੋੜ ਕੇ ਖਲੋ ਗਿਆ। ਮੈਂ ਸੁੱਖ ਆਸਣ ਕਰਨ ਲੱਗਾ, ਕਹਿੰਦਾ ਭਾਈ ਸਾਹਿਬ ਨਾ ਕਰੋ। ਮੈਂ ਕਿਹਾ ਦੱਸੋ। ਕਹਿਣ ਲੱਗਾ ਹੁਣ ਇੱਕ ਅਸੀਂ ਆਪ ਕਰਨਾ ਹੈ, ਇੱਕ ਮਹੀਨਾ ਪਹਿਲੋਂ ਤੇ ਦੂਜਾ ਮਹੀਨਾ ਫਿਰ। ਕਹਿੰਦਾ ਇੱਕ ਸਹਿਜ ਪਾਠ ਅਸੀਂ ਖੁਦ ਕਰਨਾ ਹੈ, ਅਜੇ ਇੱਕ ਮਹੀਨਾ ਹੋਰ ਰੱਖਣਾ ਸਤਿਗੁਰਾਂ ਦਾ ਸਰੂਪ। ਪਰ ਆਪਾਂ ਤੇ ਘਰ ਇਹੋ ਜਿਹੇ ਬਣਾ ਲਏ ਵੀ ਬਾਬੇ ਜੋਗਾ ਥਾਂ ਹੀ ਕੋਈ ਨਹੀਂ, ਆਪਾਂ ਸਕੇ ਸੰਬੰਧੀਆਂ ਨੂੰ ਬਿਠਾਉਣਾ, ਬਾਬੇ ਦਾ ਸਮਾਨ ਇਕੱਠਾ ਕਰੋ, ਬਾਬਾ ਛੇਤੀ ਘਰ ਜਾਏ। ਤੇ ਇਹ ਨਹੀਂ ਵੀ ਇਹਦੇ 'ਚ ਤੁਹਾਡਾ ਦੋਸ਼ ਹੈ, ਗ੍ਰੰਥੀ ਸਿੰਘ ਰਾਗੀ ਸਿੰਘ ਉਹ ਵੀ ਕਹਿੰਦੇ ਨੇ ਵੀ ਛੇਤੀ ਨਿਬੜ ਜੇ ਕੰਮ, ਕਿ ਆਪਾਂ ਨੂੰ ਤੇ ਆਪਣੀ ਭੇਟਾ ਮਿਲ ਗਈ, ਆਪਣਾ ਕੰਮ ਭੇਟਾ ਤੱਕ ਸੀਮਤ ਸੀ। ਤੇ ਭੇਟਾ ਮਿਲਣ ਤੋਂ ਬਾਅਦ ਆਪਾਂ ਆਖਿਆ ਵੀ ਛੇਤੀ ਜੀ ਸਾਰਿਆਂ ਤੋਂ ਪਹਿਲਾਂ ਬਾਬਾ ਜੀ ਨੂੰ ਲੈ ਜਾਓ ਘਰ। ਆਪਾਂ ਵੀ ਇਹ ਗੱਲ ਕਹਿੰਦੇ ਹਾਂ, ਪਰ ਸਤਿਗੁਰੂ ਦੇ ਸਾਹਮਣੇ ਤੇ ਛੇਵੇਂ ਪਾਤਸ਼ਾਹ ਦੇ ਸਾਹਮਣੇ ਉਹਦਾ ਸੰਘ ਖਲੋ ਜਾਂਦਾ ਕਿ ਨਹੀਂ। ਸਾਈਂ ਦਾਸ ਕਹਿੰਦਾ ਸਤਿਗੁਰੂ ਹੋਰ ਥੋੜ੍ਹੇ ਦਿਨ ਹੋਰ। ਸਤਿਗੁਰੂ ਫਿਰ ਤਿਆਰੀ ਕਰਦੇ ਨੇ, ਫਿਰ ਅੱਖਾਂ 'ਚੋਂ ਪਾਣੀ ਆ ਜਾਂਦਾ, ਨਾ ਜਾਓ ਦਾਤਾ, ਵੀ ਅਜੇ ਨਹੀਂ ਮਨ ਰੱਜਿਆ। ਜਦੋਂ ਇਹੋ ਜਿਹੀ ਖਿੱਚ ਬਣੇਗੀ ਉਦੋਂ ਗੁਰੂ ਤੁਹਾਡੇ 'ਤੇ ਰਹਿਮਤ ਕਰੇਗਾ, ਉਦੋਂ ਤੁਹਾਡੇ 'ਤੇ ਗੁਰੂ ਦੀਆਂ ਬਖਸ਼ਿਸ਼ਾਂ ਦੀ ਬਰਸਾਤ ਹੋਏਗੀ। ਸਤਿਗੁਰਾਂ ਆਖਿਆ ਸੇਵਕ ਜਿਹੜਾ ਹੈ ਉਹ ਤੇ ਆਪਣਾ ਮਨ ਜਿਹੜਾ ਹੈ ਆਪਣੇ ਗੁਰੂ ਨੂੰ ਵੇਚ ਦਿੰਦਾ ਹੈ। ਸੇਵਕ ਨੇ ਹਰ ਰੋਜ਼ ਹਰ ਵੇਲੇ ਪ੍ਰਮਾਤਮਾ ਦੀ ਭਗਤੀ ਦੀ ਸੇਵਾ ਸਿਮਰਨੀ ਹੈ।
ਸੇਵਕ ਨੂੰ ਆਪਣੇ ਸਿਰ ਉੱਤੇ ਉਹ ਮਾਲਕ ਹਮੇਸ਼ਾ ਖੜਾ ਦਿਸਦਾ ਵੀ ਮੇਰਾ ਗੁਰੂ ਤੇ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲੈ ਛਡਾਈ। ਕਿਉਂ? ਕਿਉਂਕਿ ਉਹਨੇ ਆਪਣਾ ਮਨ ਗੁਰੂ ਦੇ ਬਚਨਾਂ ਤੋਂ ਵੇਚ ਦਿੱਤਾ ਹੈ। ਗੁਰੂ ਦੇ ਸ਼ਬਦ ਵਿੱਚ ਟਿਕ ਕੇ ਸੇਵਕ ਦਾ ਮਨ ਧੀਰਜ ਫੜਦਾ ਹੈ। ਸੇਵਕ ਪੂਰੇ ਗੁਰੂ ਨੂੰ ਧੰਨ ਧੰਨ ਕਹਿੰਦਾ ਹੈ, ਜਿਹੜਾ ਉਹਦੇ ਮਨ ਦੀ ਪੀੜ ਦੂਰ ਕਰਦਾ ਹੈ, ਕਿਉਂਕਿ ਗੁਰੂ ਨੇ ਪੀੜਾ ਦੂਰ ਕਰਨੀ ਜੀ ਸੇਵਕ ਦੇ ਮਨ ਦੀ। ਗੁਰੂ ਰਹਿਮ ਕਰਦਾ, ਗੁਰੂ ਤਰਸ ਕਰਦਾ ਹੈ ਤੇ ਸਾਰੀਆਂ ਸਾਡੀਆਂ ਪੀੜਾਂ ਦੂਰ ਕਰਦਾ। ਗੁਰ ਪੂਰੇ ਸ਼ਾਬਾਸ਼ ਹੈ, ਕਾਟੈ ਮਨ ਪੀਰਾ। ਮਨ ਦੀ ਪੀੜ ਗੁਰੂ ਕੱਟਦਾ ਹੈ। ਤੇ ਐਸੇ ਗੁਰੂ ਤੋਂ ਅਸੀਂ ਸਦਾ ਵਾਰਨੇ ਜਾਣਾ, ਬਲਿਹਾਰ ਜਾਣਾ। ਗੁਰੂ ਤਰਸ ਕਰੇ, ਅਸੀਂ ਆਪਣੇ ਗੁਰੂ ਤੋਂ ਆਪਾ ਕੁਰਬਾਨ ਕਰ ਸਕੀਏ, ਗੁਰੂ ਦੇ ਸ਼ਬਦ ਦੀ ਆਰਾਧਨਾ ਕਰਦੇ ਆਪਣੀ ਜ਼ਿੰਦਗੀ ਨੂੰ ਜਿਉ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।